ਗੁੱਗੂ ਗਿੱਲ ਜੀ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਿਆ। ਉਸ ਫਿਲਮ ਤੋਂ ਬਾਅਦ ਮੈਂ ਕੀਤੀ ਕਾਕਾ ਜੀ ਯਾਰਾ ਵੇ, ਪਰ ਉਸ ਤੋਂ ਬਾਅਦ ਮੈਂ ਮੂਵੀਜ਼ ਦੇ ਵਿੱਚ ਨਹੀਂ ਗਈ, ਕਿਉਂਕਿ ਉੱਥੇ ਜਾ ਕੇ ਮੈਨੂੰ ਕੁਝ ਇਸ ਤਰ੍ਹਾਂ ਦਾ ਲੱਗਿਆ ਵੀ ਉੱਥੇ ਨਾ ਤੁਹਾਨੂੰ ਜਿਹੜਾ ਨਵਾਂ ਆਰਟਿਸਟ ਹੈ, ਉਹਦੀ ਕੋਈ ਇੰਨੀ ਜ਼ਿਆਦਾ ਕਦਰ ਨਹੀਂ ਕਰਦੇ ਉਹ ਲੋਕ। ਮੈਂ ਆਪਣੇ ਕਾਸਟਿੰਗ ਡਾਇਰੈਕਟਰ ਨੇ ਪੁੱਛਿਆ ਵੀ ਤੁਸੀਂ ਮੈਨੂੰ ਕਿਸ ਚੀਜ਼ ਲਈ ਚੁਣਿਆ, ਤੇ ਉਹਨਾਂ ਨੇ ਮੈਨੂੰ ਕਿਹਾ ਵੀ ਗੁਰਦਾਸ ਮਾਨ ਜੀ ਦੀ ਮਦਰ ਦਾ ਰੋਲ ਹੈ। ਤੁਸੀਂ ਇਹ ਸੋਚ ਲਓ ਵੀ ਮੇਰੀ ਖੁਸ਼ੀ ਦਾ ਕੀ ਠਿਕਾਣਾ ਰਿਹਾ ਹੋਵੇਗਾ ਉਸ ਵੇਲੇ।
ਤੁਹਾਡੀਆਂ ਗੱਲਾਂ ਤੋਂ ਕੁਝ ਲੱਗਦਾ ਪਿਆ ਇਸ ਤਰ੍ਹਾਂ ਦਾ ਕਿ ਇੱਕ ਇਹੋ ਜਿਹੀ ਗੱਲ ਆ ਜਿਹੜੀ ਤੁਹਾਨੂੰ ਹਰਟ ਕਰ ਗਈ ਹੈ।
ਜਦੋਂ ਮੈਂ ਇੱਕ ਮੂਵੀ ਕਰ ਰਹੀ ਸੀਗੀ, ਉੱਥੇ ਜਿਹੜੇ ਡਾਇਰੈਕਟਰ ਸੀਗੇ, ਉਹਨਾਂ ਨੇ ਇੱਕ ਕੁਰਸੀ ਵੀ ਆਫਰ ਨਹੀਂ ਕੀਤੀ, ਕਿਉਂਕਿ ਮੈਂ ਇੱਕ ਨਵੀਂ ਨਵੀਂ ਕਲਾਕਾਰ ਆਈ ਸੀਗੀ। ਇੱਕ ਆਰਟਿਸਟ ਤੁਹਾਡੇ ਕੋਲ ਖੜਾ ਹੈ, ਡਾਇਰੈਕਟਰ ਦੇ ਕੋਲ, ਤੇ ਉਹਨੂੰ ਤੁਸੀਂ ਬੈਠਣ ਲਈ ਵੀ ਨਹੀਂ ਕਹਿ ਰਹੇ ਮੈਨੂੰ। ਮੈਂ ਇਸ ਕਰਕੇ ਮੂਵੀਜ਼ 'ਚ ਹੁਣ ਬਿਲਕੁਲ ਵੀ ਮੇਰਾ ਰੁਝਾਨ ਹੀ ਨਹੀਂ ਰਿਹਾ। ਇਸ ਕਰਕੇ ਸੈਲਫ ਰਿਸਪੈਕਟ ਮੇਰੇ ਲਈ ਬਹੁਤ ਜ਼ਰੂਰੀ ਹੈ।
ਅੱਜ ਕੱਲ੍ਹ ਫਿਰ ਤੁਹਾਡਾ ਕੀ ਰੁਝਾਨ ਹੈ, ਕਿਸ ਟੌਪਿਕ ਨਾਲ ਰਿਲੇਟਡ ਤੁਸੀਂ ਬਿਜ਼ੀ ਹੋ ਸੀਰੀਅਲ ਵਿੱਚ?
ਇੱਕ ਸਰਗੁਣ ਮਹਿਤਾ ਜੀ ਵੀ ਕੋਈ ਨਵਾਂ ਸੀਰੀਅਲ ਲੈ ਕੇ ਆ ਰਹੇ ਨੇ। ਮੈਂ ਆਡੀਸ਼ਨ ਉਹਦੇ ਵਿੱਚ ਵੀ ਦਿੱਤਾ ਹੋਇਆ ਹੈ। ਮੈਨੂੰ ਪੂਰੀ ਉਮੀਦ ਹੈ ਕਿ ਮੈਂ ਖਰੀ ਉਤਰਾਂਗੀ ਉਹਦੇ ਵਿੱਚ।
Charcha tv ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਬੀ ਮਨਜੀਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਰਵਨੀਤ ਕੌਰ ਜੀ ਨਾਲ, ਜਿਨ੍ਹਾਂ ਨੇ ਥੀਏਟਰ ਦੇ ਨਾਲ ਨਾਲ ਪੰਜਾਬੀ ਫਿਲਮਾਂ 'ਚ ਕੰਮ ਕਰਕੇ ਵੀ ਬਹੁਤ ਆਪਣਾ ਨਾਮ ਕਮਾਇਆ। ਸਤਿ ਸ਼੍ਰੀ ਅਕਾਲ ਰਵਨੀਤ ਜੀ।
ਸਤਿ ਸ਼੍ਰੀ ਅਕਾਲ ਜੀ।
ਰਵਨੀਤ ਜੀ, ਅਸੀਂ ਇੱਕ ਤੁਹਾਡੇ ਬਾਰੇ ਬਹੁਤ ਕੁਝ ਸੁਣਿਆ ਹੋਇਆ ਵੀ ਤੁਸੀਂ ਬਹੁਤ ਇੱਕ ਅੱਛੇ ਥੀਏਟਰ ਆਰਟਿਸਟ ਹੋ। ਤੁਸੀਂ ਗੁਰਦਾਸ ਮਾਨ ਜੀ ਦੇ ਨਾਲ ਇੱਕ ਮੂਵੀ ਕੀਤੀ ਸੀਗੀ, ਜਿਸ ਵਿੱਚ ਉਹਨਾਂ ਦੀ ਮਦਰ ਦਾ ਰੋਲ ਪਲੇ ਕੀਤਾ ਸੀਗਾ। ਸਭ ਤੋਂ ਪਹਿਲਾਂ ਤੁਸੀਂ ਸਾਨੂੰ ਇਹ ਦੱਸੋ ਵੀ ਤੁਹਾਡੀ ਸਕੂਲਿੰਗ ਕਿੱਥੇ ਹੋਈ, ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ, ਥੋੜ੍ਹਾ ਜਿਹਾ ਆਪਣੇ ਬਾਰੇ ਥੋੜ੍ਹਾ ਜਿਹਾ ਦੱਸੋ।
ਹਾਂਜੀ, ਮੇਰਾ ਜਨਮ ਸਥਾਨ ਨੰਗਲ ਹੈ ਅਤੇ ਸਕੂਲਿੰਗ ਮੇਰੀ ਨੰਗਲ ਤੋਂ ਹੈ ਅਤੇ ਕਾਲਜ ਮੇਰਾ ਗਵਰਨਮੈਂਟ ਕਾਲਜ ਰੋਪੜ ਤੋਂ ਮੈਂ ਇੱਕ ਸਾਲ ਲਗਾਇਆ ਅਤੇ ਬਾਕੀ ਮੇਰੀ ਜਿਹੜੀ ਕਾਲਜ ਦੀ ਐਜੂਕੇਸ਼ਨ ਹੈਗੀ ਆ, ਉਹ ਗੁਰੂ ਗੋਬਿੰਦ ਸਿੰਘ ਕਾਲਜ ਚੰਡੀਗੜ੍ਹ ਤੋਂ ਹੋਈ।
ਓਕੇ, ਜਿਹੜੀ ਤੁਸੀਂ ਆਪਣੀ ਸਟੱਡੀ ਕੰਪਲੀਟ ਕਰਨ ਤੋਂ ਬਾਅਦ ਫਿਰ ਤੁਸੀਂ ਮੈਰਿਜ ਹੋਣ ਤੋਂ ਬਾਅਦ ਤੁਹਾਨੂੰ ਕਿਸ ਤਰ੍ਹਾਂ ਇਸ ਲਾਈਨ ਦੇ ਵਿੱਚ ਆਉਣ ਦਾ ਸਬੱਬ ਮਿਲਿਆ?
ਹਾਂ, ਮੈਂ ਪਹਿਲਾਂ ਦੱਸਣਾ ਚਾਹਾਂਗੀ ਕਿ ਬੀਐਡ ਮੈਂ ਕੀਤੀ ਦੇਵ ਸਮਾਜ ਕਾਲਜ ਤੋਂ ਅਤੇ ਉਸ ਤੋਂ ਬਾਅਦ ਮੇਰੀ ਮੈਰਿਜ ਹੋ ਗਈ ਲੁਧਿਆਣਾ ਦੇ ਵਿੱਚ ਅਤੇ ਲੁਧਿਆਣਾ ਦੇ ਵਿੱਚ ਆ ਕੇ ਮੈਂ ਥੀਏਟਰ ਆਰਟਿਸਟ ਤਾਂ ਮਤਲਬ ਜਿਹੜਾ ਮੇਰਾ ਬਚਪਨ ਤੋਂ, ਮੈਂ ਫੋਰਥ ਸਟੈਂਡਰਡ ਤੋਂ ਫਸਟ ਪਲੇ ਕੀਤਾ ਸੀਗਾ। ਉਸ ਤੋਂ ਬਾਅਦ ਸਕੂਲ ਦੇ ਵਿੱਚ ਡਾਂਸ ਪਲੇਸ ਮੈਂ ਕਰਦੀ ਰਹੀ। ਫਿਰ ਕਾਲਜ ਵਿੱਚ ਆ ਕੇ ਮੈਂ ਬਹੁਤ ਸਾਰੇ ਪਲੇਸ ਕੀਤੇ, ਮੈਨੂੰ ਕਾਲਜ ਕਲਰ ਵੀ ਮਿਲਿਆ, ਬੈਸਟ ਐਕਟਰਸ ਦਾ ਅਵਾਰਡ ਵੀ ਮਿਲਿਆ। ਫਿਰ ਆਫਟਰ ਮੈਰਿਜ, ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਜਦੋਂ ਤੁਸੀਂ ਇੱਕ ਨਵੀਂ ਫੈਮਿਲੀ ਦੇ ਵਿੱਚ ਆਉਂਦੇ ਹੋ ਤਾਂ ਤੁਸੀਂ ਉਸ ਚੀਜ਼ ਨੂੰ ਕੰਟੀਨਿਊ ਨਹੀਂ ਕਰ ਸਕਦੇ। ਫਿਰ ਜਦੋਂ ਬੱਚੇ ਹੋ ਗਏ, ਬੱਚੇ ਵੱਡੇ ਹੋ ਗਏ, ਕਾਫੀ ਦੇਰ ਤੋਂ ਬਾਅਦ ਮੈਂ ਥੀਏਟਰ ਜੁਆਇਨ ਕੀਤਾ। ਪਰ ਥੀਏਟਰ ਜੁਆਇਨ ਕਰਨ ਤੋਂ ਪਹਿਲਾਂ ਮੈਂ ਲੁਧਿਆਣਾ ਦੇ ਵਿੱਚ ਗਾਇਤਰੀ ਲੇਡੀਜ਼ ਕਲੱਬ ਜੁਆਇਨ ਕੀਤਾ, ਜਿੱਥੇ ਜਾ ਕੇ ਜਿਹੜੇ ਮੇਰੇ ਛੁਪੇ ਹੋਏ ਅੰਦਰਲੇ ਵਲਵਲੇ ਸੀਗੇ ਇੰਨੇ ਸਾਲਾਂ ਤੋਂ, ਉਹ ਮੈਂ ਸਾਰੇ ਉੱਥੇ ਆ ਕੇ ਆਪਣੇ ਵਲਵਲੇ ਕੱਢੇ, ਪਲੇਜ਼ ਕੀਤੇ, ਡਾਂਸ ਕੀਤੇ, ਕੁਕਰੀ ਕੰਪੀਟੀਸ਼ਨਸ ਦੇ ਵਿੱਚ ਮੈਂ ਗਈ ਅਤੇ ਮੇਰਾ ਬਹੁਤ ਸਾਰਾ ਕੌਨਫੀਡੈਂਸ ਜਿਹੜਾ ਉੱਥੋਂ ਬਹੁਤ ਬਿਲਟ ਹੋਇਆ। ਉਸ ਤੋਂ ਬਾਅਦ ਮੇਰੇ ਹਸਬੈਂਡ ਅਤੇ ਮੇਰੇ ਬੱਚਿਆਂ ਨੇ ਮੈਨੂੰ ਚੰਡੀਗੜ੍ਹ ਭੇਜਿਆ। ਮੈਂ Indian People Theatre Association join ਕੀਤਾ, ਜਿਹਦੇ ਵਿੱਚ ਮੈਂ 3.5 ਸਾਲ ਪਲੇ ਕੀਤੇ ਉੱਥੇ ਜਾ ਕੇ ਚੰਡੀਗੜ੍ਹ, ਅਤੇ ਉਹਦੇ ਵਿੱਚ ਮੈਂ, ਮੇਰਾ ਖਿਆਲ ਹੈ, 8 ਕੇ 9 ਪਲੇਜ਼ ਕੀਤੇ ਕੰਟੀਨਿਊਸਲੀ।
ਇਸ ਤੋਂ ਬਾਅਦ ਤੁਹਾਨੂੰ ਫਿਲਮਾਂ ਵਿੱਚ ਜਾਣ ਦਾ ਕਿਸ ਤਰ੍ਹਾਂ ਚਾਂਸ ਮਿਲਿਆ, ਉਹਦੇ ਬਾਰੇ ਵੀ ਥੋੜ੍ਹਾ ਜਿਹਾ ਦੱਸੋ।
ਹਾਂਜੀ, ਮੈਂ ਇਹ ਵੀ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਜਦੋਂ ਤੁਸੀਂ ਇਸ ਥੀਏਟਰ ਦੇ ਵਿੱਚ ਜਾਂਦੇ ਹੋ, ਫੈਮਿਲੀ ਦਾ ਤੁਹਾਡੇ ਦੇ ਨਾਲ ਜਿਹੜਾ ਹੈਗਾ ਉਹ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਅਗਰ ਤੁਹਾਡੀ ਫੈਮਿਲੀ ਸਾਥ ਨਹੀਂ ਦੇਗੀ, ਤੁਸੀਂ ਅੱਗੇ ਨਹੀਂ ਵੱਧ ਸਕਦੇ। ਮੇਰੀ ਫੈਮਿਲੀ ਨੇ ਮੇਰਾ ਬਹੁਤ ਸਾਥ ਦਿੱਤਾ। ਤੁਸੀਂ ਇਹ ਦੇਖੋ ਕਿ ਮੈਂ ਇੱਥੋਂ 2:30 ਵਜੇ ਚੰਡੀਗੜ੍ਹ ਦੇ ਲਈ ਨਿਕਲਦੀ ਸੀ ਕਾਰ ਦੇ ਉੱਤੇ, 5:30 ਵਜੇ ਉੱਥੇ ਮੇਰੀ ਰਿਹਰਸਲ ਸਟਾਰਟ ਹੁੰਦੀ ਸੀ, ਕਿਉਂਕਿ ਕਈ ਜੋਬਸ ਵਾਲੇ ਹੁੰਦੇ ਸੀ ਥੀਏਟਰ ਆਰਟਿਸਟ। 5:30 ਵਜੇ ਸਾਡੀ ਰਿਹਰਸਲ ਸਟਾਰਟ ਹੁੰਦੀ ਸੀ ਅਤੇ ਜਿਹੜੀ ਮੇਰੀ ਆਪਣੀ ਡਾਇਰੈਕਟਰ ਸੀਗੇ, ਉਹ ਮੈਨੂੰ 9:30 ਵਜੇ ਵਿਹਲਾ ਕਰਦੇ ਸੀ। ਉਸ ਤੋਂ ਬਾਅਦ ਮੈਂ 9:30 ਵਜੇ ਉੱਥੋਂ ਆਪਣੀ ਜਰਨੀ ਸਟਾਰਟ ਕਰਦੀ ਸੀ, ਮੈਂ 11:30 ਘਰ ਪਹੁੰਚਦੀ ਸੀ। ਇਹਦੇ ਵਿੱਚ ਮੇਰੇ ਹਸਬੈਂਡ ਦਾ, ਮੇਰੇ ਬੱਚਿਆਂ ਦਾ ਬਹੁਤ ਜ਼ਿਆਦਾ ਯੋਗਦਾਨ ਹੈ। ਬਾਕੀ ਤੁਸੀਂ ਮੈਨੂੰ ਇਹ ਪੁੱਛਿਆ ਵੀ ਫਿਲਮਾਂ ਵਿੱਚ ਜਾਣ ਦਾ ਮੌਕਾ ਕਿਵੇਂ ਮਿਲਿਆ। ਉੱਥੇ ਮੈਂ ਇੱਕ ਪਲੇਅ ਕੀਤਾ ਸੀ ਜੀ, 1084 ਦੀ ਮਾਂ, ਟੈਗੋਰ ਥੀਏਟਰ ਦੇ ਵਿੱਚ। ਉੱਥੇ ਜੋਤਿਕਾ ਬਡਿਆਲ ਜੀ ਕਾਸਟਿੰਗ ਡਾਇਰੈਕਟਰ ਸੀਗੇ, ਉਹ ਆਏ ਹੋਏ ਸੀ ਉੱਥੇ, ਅਤੇ ਉਹਨਾਂ ਨੇ ਜਦੋਂ ਮੈਨੂੰ ਦੇਖਿਆ, ਉਹਦੇ ਵਿੱਚ ਮੈਂ ਦੋ ਕਿਰਦਾਰ ਨਿਭਾਏ ਸੀ, ਇੱਕ ਬਿਹਾਰਨ ਲੇਡੀ ਦਾ, ਇੱਕ NRI lady ਦਾ। ਉਹਦੇ ਵਿੱਚ ਜਦੋਂ ਉਹਨਾਂ ਨੇ ਮੈਨੂੰ ਦੇਖਿਆ ਅਤੇ ਉੱਥੋਂ ਫਿਰ ਉਹਨਾਂ ਨੇ ਮੈਨੂੰ ਉਹ ਕਾਸਟ ਕੀਤਾ, ਅਤੇ ਫਿਰ ਮੈਨੂੰ ਫੋਨ ਆਇਆ ਵੀ ਤੁਹਾਡਾ ਆਡੀਸ਼ਨ ਹੈ ਅਤੇ ਤੁਸੀਂ ਆਓ। ਉੱਥੋਂ ਮੈਨੂੰ ਗੁਰਦਾਸ ਮਾਨ ਜੀ ਦੇ ਨਾਲ ਇਹ ਮੂਵੀ ਮਿਲੀ।
ਗੁਰਦਾਸ ਮਾਨ ਜੀ ਦੇ ਨਾਲ ਕੰਮ ਕਰਕੇ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ?
ਇਹ ਤਾਂ ਬਿਆਨ ਹੀ ਨਹੀਂ ਕੀਤਾ ਜਾ ਸਕਦਾ ਜੀ। ਇਹ ਤਾਂ ਜਿਹਨੇ ਉਹਨਾਂ ਨਾਲ ਕੰਮ ਕਰ ਲਿਆ, ਉਹਨੂੰ ਹੀ ਪਤਾ ਹੈ ਕਿ ਉਹਨਾਂ ਦੇ ਨਾਲ ਕੰਮ ਕਰਨਾ ਮੇਰੇ ਲਈ ਇੱਕ ਇੰਨੀ ਵੱਡੀ ਉਹ ਚੀਜ਼ ਸੀਗੀ ਕਿ ਮੈਂ ਕਦੀ ਸੋਚਿਆ ਵੀ ਨਹੀਂ ਸੀ ਵੀ ਇਹ ਗੁਰਦਾਸ ਮਾਨ ਜੀ ਦੇ ਨਾਲ ਮੈਨੂੰ ਕੰਮ ਮਿਲਿਆ। ਜਦੋਂ ਮੈਨੂੰ ਉਹਨਾਂ ਨੇ ਸਿਲੈਕਟ ਕੀਤਾ, ਮੈਨੂੰ ਬਿਲਕੁਲ ਨਹੀਂ ਸੀ ਪਤਾ ਕਿ ਗੁਰਦਾਸ ਮਾਨ ਜੀ ਦਾ ਇਹ ਗਾਣਾ ਹੈ ਕਿ ਮੂਵੀ ਹੈ, ਮੈਨੂੰ ਕੁਛ ਨਹੀਂ ਸੀ ਪਤਾ। ਮੈਂ ਆਪਣੇ ਕਾਸਟਿੰਗ ਡਾਇਰੈਕਟਰ ਨੇ ਪੁੱਛਿਆ ਵੀ ਤੁਸੀਂ ਮੈਨੂੰ ਕਿਸ ਚੀਜ਼ ਲਈ ਚੁਣਿਆ, ਅਤੇ ਉਹਨਾਂ ਨੇ ਮੈਨੂੰ ਕਿਹਾ ਵੀ ਗੁਰਦਾਸ ਮਾਨ ਜੀ ਦੀ ਮਦਰ ਦਾ ਰੋਲ ਹੈ। ਤੁਸੀਂ ਇਹ ਸੋਚ ਲਓ ਵੀ ਮੇਰੀ ਖੁਸ਼ੀ ਦਾ ਕੀ ਠਿਕਾਣਾ ਰਿਹਾ ਹੋਏਗਾ ਉਸ ਵੇਲੇ।
ਕੀ ਉਸ ਫਿਲਮ ਤੋਂ ਬਾਅਦ ਵੀ ਤੁਹਾਨੂੰ ਕੁਛ ਇਸ ਤਰ੍ਹਾਂ ਦੇ ਮੂਵੀਜ਼ ਦੇ ਪ੍ਰੋਜੈਕਟ ਮਿਲੇ ਨੇ?
ਹਾਂਜੀ, ਉਸ ਫਿਲਮ ਤੋਂ ਬਾਅਦ ਮੈਂ ਕੀਤੀ ਕਾਕਾ ਜੀ ਯਾਰਾ ਵੇ। ਉਸ ਤੋਂ ਬਾਅਦ ਮੈਨੂੰ ਗੁੱਗੂ ਗਿੱਲ ਜੀ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਿਆ, ਅਤੇ ਪਰ ਉਸ ਤੋਂ ਬਾਅਦ ਮੈਂ ਮੂਵੀਜ਼ ਦੇ ਵਿੱਚ ਨਹੀਂ ਗਈ, ਕਿਉਂਕਿ ਉੱਥੇ ਜਾ ਕੇ ਮੈਨੂੰ ਕੁਛ ਇਸ ਤਰ੍ਹਾਂ ਦਾ ਲੱਗਿਆ ਵੀ ਉੱਥੇ ਨਾ ਤੁਹਾਨੂੰ ਜਿਹੜਾ ਨਵਾਂ ਆਰਟਿਸਟ ਹੈ, ਉਹਦੀ ਕੋਈ ਇੰਨੀ ਜ਼ਿਆਦਾ ਕਦਰ ਨਹੀਂ ਕਰਦੇ ਉਹ ਲੋਕ। ਜਿੰਨਾ ਮਰਜ਼ੀ ਚੰਗਾ ਆਰਟਿਸਟ ਹੋਵੇ, ਮਤਲਬ ਉਹਨੂੰ ਅੱਗੇ ਆਉਣ ਦਾ ਮੌਕਾ ਹੀ ਨਹੀਂ ਦਿੱਤਾ ਜਾਂਦਾ। ਜਿਵੇਂ ਕਿ ਉਹਨਾਂ ਦੇ ਡਾਇਲੌਗਸ ਲੈ ਲਏ ਉਹਨਾਂ ਨੂੰ, ਮਤਲਬ ਮੈਨੂੰ ਤਾਂ ਕੁਛ ਸਮਝ ਹੀ ਨਹੀਂ ਆਇਆ ਉੱਥੇ ਜਾ ਕੇ। ਉਸ ਤੋਂ ਬਾਅਦ ਮੈਂ ਮੂਵੀਜ਼ 'ਚ ਕੰਮ ਕਰਨਾ ਛੱਡ ਦਿੱਤਾ। ਪਰ ਮੈਂ ਸੀਨੀਅਰਸ ਦੀ ਕਦਰ ਜ਼ਰੂਰ ਕਰਦੀ ਹਾਂ, ਜਿੰਨੇ ਵੀ ਆਰਟਿਸਟ ਨੇ ਮੈਂ ਉਹਨਾਂ ਦੀ ਕਦਰ ਕਰਦੀ ਹਾਂ, ਪਰ ਮੈਂ ਉਹਨਾਂ ਨੂੰ ਨਾਲ ਦੀ ਨਾਲ ਇਹ ਵੀ ਕਹਿਣਾ ਚਾਹੁੰਦੀ ਹਾਂ ਵੀ ਤੁਸੀਂ ਜਿਹੜੇ ਇੰਨੇ ਅੱਛੇ ਕਲਾਕਾਰ ਬੈਠੇ ਨੇ, ਉਹਨਾਂ ਨੂੰ ਅੱਗੇ ਆਉਣ ਦਾ ਮੌਕਾ ਜ਼ਰੂਰ ਦਿਓ, ਜ਼ਰੂਰ ਦਿਓ।
ਤੁਹਾਡੀਆਂ ਗੱਲਾਂ ਤੋਂ ਕੁਝ ਲੱਗਦਾ ਪਿਆ ਇਸ ਤਰ੍ਹਾਂ ਦਾ ਕਿ ਇੱਕ ਇਹੋ ਜਿਹੀ ਗੱਲ ਆ ਜਿਹੜੀ ਤੁਹਾਨੂੰ ਹਰਟ ਕਰ ਗਈ ਹੈ। ਥੋੜ੍ਹਾ ਜਿਹਾ ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸ ਦਿਓ, ਤਾਂ ਜੋ ਆਉਣ ਵਾਲੇ ਜਿਹੜੇ ਨਵੇਂ ਕਲਾਕਾਰ ਨੇ ਜਾਂ ਜਿਹੜੇ ਐਕਸਪੀਰੀਅੰਸ ਕਲਾਕਾਰ ਆ, ਉਹ ਇਹਨਾਂ ਵੱਲ ਫੋਕਸ ਕਰਕੇ ਉਸ ਚੀਜ਼ ਨੂੰ ਥੋੜ੍ਹਾ ਸੁਧਾਰਨ ਦੀ ਕੋਸ਼ਿਸ਼ ਕਰਨ।
ਮੇਰਾ ਤਾਂ ਐਕਸਪੀਰੀਅੰਸ ਇਹੀ ਹੈ ਜੀ, ਜਦੋਂ ਮੈਂ ਇੱਕ ਮੂਵੀ ਕਰ ਰਹੀ ਸੀਗੀ, ਉੱਥੇ ਜਿਹੜੇ ਡਾਇਰੈਕਟਰ ਸੀਗੇ ਉਹਨਾਂ ਨੇ ਇੱਕ ਕੁਰਸੀ ਵੀ ਆਫਰ ਨਹੀਂ ਕੀਤੀ, ਕਿਉਂਕਿ ਮੈਂ ਇੱਕ ਨਵੀਂ ਨਵੀਂ ਕਲਾਕਾਰ ਆਈ ਸੀਗੀ। ਮਤਲਬ ਉਹ ਵੀ ਉਹਨਾਂ ਨੇ ਸਿਲੈਕਟ ਨਹੀਂ ਸੀ ਮੈਨੂੰ ਕੀਤਾ, ਉਹ ਵੀ ਕਿਸੇ ਦੇ ਥਰੂ ਆਈ। ਅਤੇ ਮੈਂ ਇਹ ਜ਼ਰੂਰ ਕਹਿਣਾ ਚਾਹੁੰਦੀ ਹਾਂ ਸਾਰਿਆਂ ਨੂੰ ਕਿ ਇਹਨਾਂ ਦੇ ਵਿੱਚ ਕਾਸਟਿੰਗ ਡਾਇਰੈਕਟਰ ਜ਼ਰੂਰ ਹੋਣੇ ਚਾਹੀਦੇ ਨੇ, ਜਿਹੜੇ ਕਿ ਚੰਗੇ ਚੰਗੇ ਕਲਾਕਾਰਜ਼ ਨੂੰ ਅੱਗੇ ਲੈ ਕੇ ਜ਼ਰੂਰ ਆਉਣ। ਮਤਲਬ ਇੱਕ ਆਰਟਿਸਟ ਤੁਹਾਡੇ ਕੋਲ ਖੜ੍ਹਾ ਹੈ ਡਾਇਰੈਕਟਰ ਦੇ ਕੋਲ, ਅਤੇ ਉਹਨੂੰ ਤੁਸੀਂ ਬੈਠਣ ਲਈ ਵੀ ਨਹੀਂ ਕਹਿ ਰਹੇ। ਮੈਂ ਇਸ ਕਰਕੇ ਮੂਵੀਜ਼ 'ਚ ਹੁਣ ਬਿਲਕੁਲ ਵੀ ਮੇਰਾ ਰੁਝਾਨ ਹੀ ਨਹੀਂ ਰਿਹਾ ਕਿ ਜੇ ਅਸੀਂ ਆਪਣਾ ਸਵੈ ਮਾਣ ਖੋ ਕੇ ਕੋਈ ਚੀਜ਼ ਪ੍ਰਾਪਤ ਕੀਤੀ, ਉਹ ਚੀਜ਼ ਦਾ ਜਿਹੜੀ ਖੁਸ਼ੀ ਹੈ ਨਾ, ਉਹ ਬਹੁਤ ਥੋੜ੍ਹੀ ਦੇਰ ਲਈ ਹੁੰਦੀ ਹੈ ਅਤੇ ਪਛਤਾਵਾ ਸਾਰੀ ਉਮਰ ਦਾ ਹੁੰਦਾ ਹੈ। ਇਸ ਕਰਕੇ ਸੈਲਫ ਰਿਸਪੈਕਟ ਮੇਰੇ ਲਈ ਬਹੁਤ ਜ਼ਰੂਰੀ ਹੈ।
ਤੇ ਅੱਜ ਕੱਲ੍ਹ ਫਿਰ ਤੁਹਾਡਾ ਕੀ ਰੁਝਾਨ ਹੈਗਾ? ਅੱਜ ਕੱਲ੍ਹ ਤੁਸੀਂ ਕਿਹੜੇ ਟੋਪਿਕ 'ਤੇ, ਕਿਸ ਟੋਪਿਕ ਨਾਲ ਰਿਲੇਟਡ ਤੁਸੀਂ ਬਿਜ਼ੀ ਹੋ, ਸੀਰੀਅਲ ਵਿੱਚ ਜਾਂ ਤੁਸੀਂ ਥੀਏਟਰ ਵਿੱਚ?
ਮੈਂ ਜੀ ਹੁਣੇ ਹੁਣੇ ਇੱਕ ਪਲੇਅ ਕਰਕੇ ਆਈ ਹਾਂ, ਤਪੱਸਿਆ, ਜਿਹਦਾ ਮੇਨ ਮਕਸਦ ਇਹ ਹੈ ਕਿ ਜਿਹੜੇ ਬੱਚੇ ਆਪਣੇ ਪੰਜਾਬ ਨੂੰ ਛੱਡ ਕੇ ਬਾਹਰ ਜਾ ਰਹੇ ਨੇ, ਉਹ ਕਿਉਂ ਜਾ ਰਹੇ ਨੇ, ਇਸ ਮੁੱਦੇ 'ਤੇ ਮੈਂ ਗੱਲ ਤੋਰੀ ਸੀਗੀ। ਉਹ ਮੇਰੇ ਡਾਇਰੈਕਟਰ ਸੀਗੇ ਅਮਰਜੀਤ ਸਿੰਘ ਮੋਹੀ, ਉਹਨਾਂ ਨੇ ਹੀ ਇਹ ਨਾਟਕ ਲਿਖਿਆ ਸੀਗਾ। ਹੁਣ ਮੈਂ ਇੱਕ ਨਾਟਕ ਦੀ ਤਿਆਰੀ ਕਰ ਰਹੀ ਹਾਂ ਕਿ ਮੈਂ ਬੇਸਵਾ ਨਹੀਂ ਹਾਂ, ਠੀਕ ਹੈ। ਅਤੇ ਨਾਲ ਮੇਰੇ ਆਡੀਸ਼ਨਸ ਹੈਗੇ ਨੇ, ਅੱਜ ਕੱਲ੍ਹ ਗਏ ਹੋਏ ਨੇ ਉੱਥੇ ਮੇਰੇ ਪੰਜਾਬੀ ਜ਼ੀ ਪੰਜਾਬੀ ਦੇ ਲਈ ਵੀ ਗਏ ਨੇ। ਇੱਕ ਸਰਗੁਣ ਮਹਿਤਾ ਜੀ ਵੀ ਕੋਈ ਨਵਾਂ ਸੀਰੀਅਲ ਲੈ ਕੇ ਆ ਰਹੇ ਨੇ, ਮੈਂ ਆਡੀਸ਼ਨ ਉਹਦੇ ਵਿੱਚ ਵੀ ਦਿੱਤਾ ਹੋਇਆ। ਮੈਨੂੰ ਪੂਰੀ ਉਮੀਦ ਹੈ ਕਿ ਮੈਂ ਖਰੀ ਉਤਰਾਂਗੀ ਉਹਦੇ ਵਿੱਚ।
ਜਿਸ ਤਰ੍ਹਾਂ ਕਿ ਆਮ ਤੌਰ 'ਤੇ ਅਸੀਂ ਤੁਹਾਨੂੰ ਦੇਖਦੇ ਹਾਂ ਲੁਧਿਆਣੇ ਦੇ ਕੁਛ ਚੁਣਿੰਦਾ ਕਲੱਬਾਂ ਦੇ ਵਿੱਚ, ਜਿਸ ਤਰ੍ਹਾਂ ਤੁਸੀਂ ਨਾਮ ਲਿਆ ਗੀਤਾਂਜਲੀ, ਗਾਇਤਰੀ ਕਲੱਬ, ਤੁਸੀਂ ਗਾਇਤਰੀ ਕਲੱਬ ਦਾ ਦੱਸਿਆ, ਤੁਸੀਂ ਗਾਇਤਰੀ ਕਲੱਬ ਵਿੱਚ ਆ ਕੇ ਤੁਸੀਂ ਆਪਣਾ ਟੈਲੈਂਟ, ਆਪਣਾ ਜੋ ਵੀ ਤੁਸੀਂ ਉੱਥੇ ਉਹਨਾਂ ਨੂੰ ਪ੍ਰੈਜ਼ੈਂਟ ਕੀਤਾ, ਗਾਇਤਰੀ ਕਲੱਬ ਦੀ ਤੁਹਾਨੂੰ ਕੀ ਜ਼ਿਆਦਾ ਸਪੋਰਟ ਰਹੀ ਹੈ ਜਿਹਦੀ ਵਜ੍ਹਾ ਨਾਲ ਤੁਸੀਂ ਗਾਇਤਰੀ ਕਲੱਬ ਨੂੰ ਜ਼ਿਆਦਾ ਲਾਈਕ ਕਰਦੇ ਹੋ?
ਗਾਇਤਰੀ। ਗਾਇਤਰੀ ਕਲੱਬ ਦੇ ਵਿੱਚ ਮੈਨੂੰ ਜਾ ਕੇ ਇੰਨੀ ਸਪੋਰਟ ਮਿਲੀ ਔਰ ਸਾਰੇ ਮੈਂਬਰਸ ਨੇ, ਸੀਨੀਅਰ ਮੈਂਬਰਸ ਨੇ ਮੈਨੂੰ ਇੰਨਾ ਕੁ ਪਿਆਰ ਦਿੱਤਾ ਕਿ ਮੈਂ ਇਸ ਕਲੱਬ ਦੀ ਦੋ ਵਾਰੀ ਪ੍ਰੈਜ਼ੀਡੈਂਟ ਰਹੀ ਅਤੇ ਦੋ ਵਾਰੀ ਹੀ ਚੇਅਰਪਰਸਨ ਰਹੀ ਮੈਂ ਇਸ ਕਲੱਬ ਦੀ। ਔਰ ਮੈਨੂੰ ਇੰਨਾ ਅੱਛਾ ਪਲੇਟਫਾਰਮ ਸੀਗਾ ਕਿ ਮੈਂ ਜੋ ਮਰਜ਼ੀ ਚਾਹੁੰਦੀ ਸੀ ਨਾ, ਮੈਂ ਆਪਣੀ ਮਤਲਬ ਕੋਈ ਕਿਸੇ ਤਰ੍ਹਾਂ ਦਾ ਵੀ ਪਲੇਅ ਉੱਥੇ ਆਪਣੇ ਆਪ ਨੂੰ ਉਭਾਰਿਆ ਹੀ ਹੈ ਮੈਂ ਗਾਇਤਰੀ ਕਲੱਬ ਵਿੱਚ ਜਾ ਕੇ। ਇਹ ਗਾਇਤਰੀ ਕਲੱਬ ਦੀ ਹੀ ਅੱਜ ਮੈਨੂੰ ਦੇਣ ਹੈ ਜਿੱਥੇ ਮੈਂ ਅੱਜ ਖੜ੍ਹੀ ਹਾਂ।
ਪੰਜਾਬੀ ਫਿਲਮਾਂ ਦੇ ਵਿੱਚੋਂ ਤੁਹਾਨੂੰ ਕਿਹੜੇ ਕਲਾਕਾਰ ਦਾ ਕੰਮ ਬਹੁਤ ਵਧੀਆ ਲੱਗਾ? ਕਿਹੜੇ ਕਲਾਕਾਰ ਤੁਹਾਡੇ ਜ਼ਿਆਦਾ ਫੇਵਰੇਟ ਨੇ ਮੇਲ ਵਿੱਚ?
ਮੇਰੇ ਤਾਂ ਜੀ, ਮੈਂ ਤਾਂ ਗੁਰਦਾਸ ਮਾਨ ਜੀ ਦੇ ਨਾਲ ਹੀ ਕੰਮ ਕੀਤਾ, ਗੁੱਗੂ ਗਿੱਲ ਜੀ ਦੇ ਨਾਲ ਕੀਤਾ। ਮੈਨੂੰ ਤਾਂ ਦੋਨੋਂ ਹੀ ਬਹੁਤ ਵਧੀਆ ਲੱਗੇ ਔਰ ਵੈਰੀ ਮੈਚਿਓਰਡ ਪਰਸਨੈਲਿਟੀਜ਼। ਇੱਕ ਬੰਦੇ ਦੀ ਕਦਰ ਪਤਾ ਉਹਨਾਂ ਨੂੰ ਕਿ ਇੱਕ ਬੰਦੇ ਦੀ ਕੀ ਅਹਿਮੀਅਤ ਹੈਗੀ ਹੈ।
ਫੀਮੇਲ 'ਚ ਕਿਹੜੇ ਕਲਾਕਾਰ ਨੇ?
ਫੀਮੇਲ 'ਚ ਨੇ ਜੀ ਨਿਰਮਲ ਰਿਸ਼ੀ ਮੈਮ। ਮੈਂ ਇਹਨਾਂ ਦੇ ਨਾਲ ਥੀਏਟਰ ਵੀ ਕੀਤਾ, ਪਰ ਇਹ ਵੀ ਬੜੇ ਮੰਝੇ ਹੋਏ ਤੇ ਬਹੁਤ ਹੀ ਵਧੀਆ ਕਲਾਕਾਰ ਨੇ।
ਜਿਸ ਤਰ੍ਹਾਂ ਕਿ ਸੌਂਗਸ ਵੀ ਕਾਫੀ ਸ਼ੂਟ ਹੁੰਦੇ ਨੇ, ਕੀ ਕਿਸੇ ਸੌਂਗਸ ਵਿੱਚ ਵੀ ਤੁਸੀਂ ਪਾਰਟਿਸਿਪੇਟ ਕੀਤਾ?
ਮੈਂ ਸੁਰਿੰਦਰ ਛਿੰਦਾ ਜੀ ਦੇ ਨਾਲ ਕੰਮ ਕੀਤਾ Song ਦੇ ਵਿੱਚ, ਸੱਸ ਵਰਸਿਸ ਨੂੰਹ, ਤੇ ਹੋਰ ਤਾਂ ਇੱਕ ਅੱਧਾ Song ਹੋਰ ਕੀਤਾ ਸੀ, ਉਹ ਮੈਨੂੰ ਯਾਦ ਨਹੀਂ ਹੁਣ, ਬਹੁਤ ਕਾਫੀ ਟਾਈਮ ਹੋ ਗਿਆ ਮੈਨੂੰ।
ਅੱਜ ਕੱਲ੍ਹ ਕੁਛ ਨਵੇਂ ਕਲਾਕਾਰ ਵੀ ਬਹੁਤ ਸਾਰੇ ਉੱਠ ਰਹੇ ਨੇ ਸੋਸ਼ਲ ਮੀਡੀਆ ਦੇ ਉੱਤੇ ਆਪਣੇ ਵੀਡੀਓਜ਼ ਜਾਂ ਆਪਣੇ ਐਕਟਿੰਗ ਦਾ ਕੁਛ ਵੀ ਪਾ ਕੇ, ਅਤੇ ਉਹ ਵੀ ਚਾਹੁੰਦੇ ਕਿ ਅਸੀਂ ਫਟਾਫਟ ਫੇਮਸ ਹੋ ਜਾਈਏ। ਅਤੇ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ, ਤੁਸੀਂ ਇਹਦੇ ਲਈ ਸਟੱਡੀ ਕੀਤੀ, ਇਹਦੇ ਲਈ ਤੁਸੀਂ ਪ੍ਰੈਕਟਿਸ ਕੀਤੀ, ਥੀਏਟਰ ਕੀਤਾ ਬਹੁਤ ਸਾਰੇ ਟਾਈਮ 'ਤੇ, ਅਤੇ ਉਸ ਤੋਂ ਬਾਅਦ ਤੁਸੀਂ ਫਿਰ ਤੁਹਾਨੂੰ ਇਹੋ ਜਿਹੀ ਜਗ੍ਹਾ 'ਤੇ ਜਾ ਕੇ ਪਰਫੈਕਟ ਤੁਹਾਨੂੰ ਆਪਣਾ ਟੈਲੈਂਟ ਦਿਖਾਉਣ ਦਾ ਮੌਕਾ ਮਿਲਿਆ। ਕੁਛ ਨਵੇਂ ਕਲਾਕਾਰਾਂ ਦੇ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ ਤਾਂ ਜੋ ਉਹਨਾਂ ਨੂੰ ਵੀ ਥੋੜ੍ਹੀ ਜਿਹੀ ਇੱਕ ਸਹੀ ਗਾਈਡੈਂਸ ਮਿਲੇ ਜਰਾ?
ਇਹ ਜਿਹੜੇ ਨਵੇਂ ਕਲਾਕਾਰ ਨੇ, ਇਹਨਾਂ ਨੂੰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਸੰਘਰਸ਼ ਕਰੋ। ਸੰਘਰਸ਼ ਤੁਹਾਨੂੰ ਥਕਾਉਂਦਾ ਜ਼ਰੂਰ ਹੈ, ਲੇਕਿਨ ਤੁਹਾਨੂੰ ਅੰਦਰੋਂ ਸੁੰਦਰ ਅਤੇ ਮਜ਼ਬੂਤ ਬਣਾਉਂਦਾ ਹੈ। ਕਦੀ ਵੀ ਸ਼ੋਰਟਕੱਟ ਨਾ ਅਪਣਾਓ ਅਤੇ ਨਾ ਹੀ ਕਦੀ ਕਿਸੇ ਦੀ ਨਕਲ ਕਰਨ ਦੀ ਕੋਸ਼ਿਸ਼ ਕਰੋ। ਆਪਣੇ ਆਪ ਹਾਰਡ ਵਰਕ ਕਰਕੇ, dedication, passion, will power strong ਕਰਕੇ ਤੁਸੀਂ ਆਪਣੇ ਆਪ ਨੂੰ ਅੱਗੇ ਲੈ ਕੇ ਆਓ।
ਰਵਨੀਤ ਜੀ, ਇੱਕ ਅੱਜ ਕੱਲ੍ਹ ਬਹੁਤ ਮੁੱਦਾ ਇੱਕ ਛਾਇਆ ਹੋਇਆ ਹੈਗਾ ਕਿ ਛੋਟੇ ਬੱਚੇ ਤੋਂ ਲੈ ਕੇ ਯੰਗ ਏਜ, ਟੀਨ ਏਜ ਤੱਕ ਦੀਆਂ ਲੜਕੀਆਂ, ਲੜਕੇ ਇੱਕ ਇਹੋ ਜਿਹੀਆਂ ਵੀਡੀਓਜ਼ ਬਣਾ ਕੇ ਅਪਲੋਡ ਕਰ ਰਹੇ ਨੇ, ਬਹੁਤ ਉਹ ਵਾਇਰਲ ਹੁੰਦੀਆਂ ਨੇ, ਵੀ ਉਹਦੇ ਵਿੱਚ ਕੀ ਉਹਨਾਂ ਨੂੰ ਉਹਨਾਂ ਦੀ ਇਸ ਐਕਟੀਵਿਟੀ ਦੇ ਉੱਤੇ ਕੀ ਉਹਨਾਂ ਦਾ ਮਾਂ ਬਾਪ ਦਾ ਕੋਈ ਰੋਲ ਨਹੀਂ ਹੈ ਕਿ ਉਹਨਾਂ ਦੇ ਮਾਂ ਬਾਪ ਨੂੰ ਕੁਛ ਨਹੀਂ ਪਤਾ ਲੱਗ ਰਿਹਾ ਕਿ ਸਾਡੇ ਬੱਚੇ ਕੀ ਕਰ ਰਹੇ ਨੇ? ਥੋੜ੍ਹਾ ਜਿਹਾ ਕਿ ਸਾਡੇ ਸਮਾਜ ਦੇ ਲੋਕਾਂ ਨੂੰ ਇੱਕ ਇਹੋ ਜਿਹਾ ਮੈਸੇਜ ਲਗਾਓ ਕਿ ਉਹ ਬੱਚਿਆਂ ਨੂੰ ਜੋ ਗਲਤ ਸਾਈਟਾਂ ਖੋਲ੍ਹ ਕੇ ਜਾਂ ਸੋਸ਼ਲ ਮੀਡੀਆ ਨੂੰ ਗਲਤ ਯੂਜ਼ ਕਰਕੇ ਉਹ ਗਲਤ ਰਾਹੇ ਜਾ ਰਹੇ ਨੇ, ਉਹਨਾਂ ਨੂੰ ਵੀ ਉਹਨਾਂ ਦੇ ਲਈ ਇੱਕ ਛੋਟਾ ਜਿਹਾ ਮੈਸੇਜ ਲਗਾਓ।
ਹਾਂਜੀ, ਉਹਨਾਂ ਲਈ ਤਾਂ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਅੱਜ ਕੱਲ੍ਹ ਅਸੀਂ ਬਲੀਵ ਕਰਦੇ ਹਾਂ ਨਿਊਕਲੀਅਰ ਫੈਮਲੀਜ਼ ਦੇ ਉੱਤੇ। ਪਹਿਲੀਆਂ ਜਿਹੜੀਆਂ ਫੈਮਲੀਜ਼ ਹੁੰਦੀਆਂ ਸੀਗੀਆਂ, ਉਹਨਾਂ ਵਿੱਚ ਨਾਨੀਆਂ ਦਾਦੀਆਂ ਦੇ ਬੱਚਿਆਂ ਨੂੰ ਕਿੰਨਾ ਕੁ ਪਿਆਰ ਮਿਲਦਾ ਸੀ। ਅੱਜ ਕੱਲ੍ਹ ਉਹਨਾਂ ਦੀ ਘਾਟ ਆਪਾਂ ਦੇਖ ਰਹੇ ਹਾਂ, ਉਹਨਾਂ ਚੀਜ਼ਾਂ ਦੀ ਘਾਟ ਆਪਾਂ ਦੇਖ ਰਹੇ ਹਾਂ, ਕਿਉਂਕਿ ਇਹ ਸੋਸ਼ਲ ਮੀਡੀਆ ਆ ਗਿਆ। ਪਹਿਲੇ ਜ਼ਮਾਨੇ ਵਿੱਚ ਸੋਸ਼ਲ ਮੀਡੀਆ ਨਹੀਂ ਸੀ ਹੁੰਦਾ ਅਤੇ ਲੋਕ ਬੁਝਾਰਤਾਂ ਪਾਉਂਦੇ ਸੀ, ਬਾਤਾਂ ਪਾਉਂਦੇ ਸੀ, ਇਕੱਠੇ ਖੇਡਦੇ ਸੀ, ਦਾਦੀਆਂ ਨਾਨੀਆਂ ਉਹਨਾਂ ਨੂੰ ਕਹਾਣੀਆਂ ਸੁਣਾਉਂਦੀਆਂ ਸੀ। ਉਹ ਸਭ ਕੁਛ ਅਲੋਪ ਹੋ ਗਿਆ ਅਤੇ ਸੋਸ਼ਲ ਮੀਡੀਆ ਨੇ, ਜਿਸ ਤਰ੍ਹਾਂ ਹੁਣ ਪੇਰੈਂਟਸ ਨੇ, ਉਹ ਆਪਣਾ ਵੀ ਆਪਣੇ ਕੰਮ ਵੱਲ ਧਿਆਨ ਹੈ, ਬੱਚਿਆਂ ਨੂੰ ਮੋਬਾਈਲ ਫੜਾਇਆ। ਇਹ ਮੈਂ ਬੜੀ ਵਾਰੀ ਦੇਖਿਆ, ਛੋਟੇ ਛੋਟੇ ਬੱਚਿਆਂ ਨੂੰ ਮੋਬਾਈਲ ਦੇ ਤਾ, ਹਮ ਕਿਆ ਕरें, ਹਮਨੇ ਤੋ ਕਾਮ ਕਰਨਾ ਹੈ। ਇਹ ਨਹੀਂ ਹੋਣਾ ਚਾਹੀਦਾ। ਸਭ ਤੋਂ ਅਹਿਮ ਰੋਲ ਜਿਹੜੇ ਬੱਚਿਆਂ ਨੂੰ ਅੱਗੇ ਵਧਾਉਣ ਵਿੱਚ ਹੈ, ਉਹ ਪੇਰੈਂਟਸ ਦਾ ਹੁੰਦਾ ਹੈ, ਖਾਸ ਕਰਕੇ ਮਾਂ ਦਾ ਹੁੰਦਾ ਹੈ, ਕਿਉਂਕਿ ਫਾਦਰ ਨੇ ਤਾਂ ਆਪਣੇ ਕੰਮ 'ਤੇ ਚਲੇ ਜਾਣਾ ਹੈ, ਮਾਂ ਹਮੇਸ਼ਾ ਉਹਨਾਂ ਦੇ ਨਾਲ ਰਹਿੰਦੀ ਹੈ। ਅਤੇ ਮਾਵਾਂ ਨੂੰ, ਅੱਜ ਕੱਲ੍ਹ ਦੀਆਂ ਮਾਵਾਂ ਨੂੰ ਮੈਂ ਇਹੀ ਸੰਦੇਸ਼ ਦੇਣਾ ਚਾਹੁੰਦੀ ਹਾਂ, ਤੁਸੀਂ ਠੀਕ ਹੈ ਬਾਹਰ ਨਿਕਲੋ, ਤੁਸੀਂ ਚੁੱਲ੍ਹੇ ਅੱਗੇ ਬੈਠਣ ਜੋਗੀਆਂ ਨਹੀਂ ਹੋ, ਤੁਸੀਂ ਅੱਗੇ ਵਧੋ, ਜ਼ਰੂਰ ਅੱਗੇ ਵਧੋ, ਲੇਕਿਨ ਆਪਣੇ ਦਾਇਰੇ ਵਿੱਚ ਰਹਿ ਕੇ ਆਪਣੇ ਪਰਿਵਾਰ ਨੂੰ ਆਪਣੇ ਨਾਲ ਚਲਾਓ, ਆਪਣੇ ਬੱਚਿਆਂ ਵੱਲ ਧਿਆਨ ਦਿਓ ਵੀ ਉਹ ਕੀ ਕਰ ਰਹੇ ਨੇ, ਕੀ ਦੇਖ ਰਹੇ ਨੇ, ਉਹਨਾਂ ਨੂੰ ਚੰਗੇ ਸੰਸਕਾਰ ਦਿਓ। ਆਪਣੀਆਂ ਕੁੜੀਆਂ ਨੂੰ ਵੀ ਚੰਗੇ ਸੰਸਕਾਰ ਦਿਓ, ਨਾਲ ਦੀ ਨਾਲ ਆਪਣੇ ਮੁੰਡਿਆਂ ਨੂੰ ਵੀ ਚੰਗੇ ਸੰਸਕਾਰ ਦਿਓ। ਅਗਰ ਕੁੜੀਆਂ ਨੂੰ ਚੰਗੇ ਸੰਸਕਾਰ ਦਿਓਗੇ ਨਾ, ਤੇ ਇਹ ਜਿਹੜੇ ਆਪਾਂ ਬਿਰਧ ਆਸ਼ਰਮਾਂ ਦੀ ਨੀਂਹ ਕਦੇ ਨਹੀਂ ਰੱਖੀ ਜਾਏਗੀ। ਇਹ ਸਭ ਕੁਛ ਮਾਂ ਅਤੇ ਬਾਪ ਦੇ ਉੱਤੇ ਡਿਪੈਂਡ ਕਰਦਾ ਹੈ ਵੀ ਤੁਸੀਂ ਆਪਣੇ ਬੱਚਿਆਂ ਨੂੰ ਕਿਵੇਂ ਦੀ ਪਰਵਰਿਸ਼ ਦੇ ਰਹੇ ਹੋ। ਮੈਂ ਇੱਕ ਇਹ ਵੀ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਲੜਕੀਆਂ ਨੂੰ ਕਦੀ ਵੀ ਕੁੱਖਾਂ ਵਿੱਚ ਨਾ ਮਾਰੋ, ਲੜਕੀਆਂ ਨੂੰ ਜਨਮ ਲੈਣ ਦਿਓ, ਉਹਨਾਂ ਨੂੰ ਪੜ੍ਹਾਓ, ਉਹਨਾਂ ਨੂੰ ਅੱਗੇ ਵਧਾਓ। ਅਤੇ ਨਾਲ ਦੀ ਨਾਲ ਜਿਵੇਂ ਅੱਜ ਕੱਲ੍ਹ ਸਾਡੇ ਸਮਾਜ ਵਿੱਚ ਰੇਪ ਕੇਸਿਸ ਬਹੁਤ ਵੱਧ ਗਏ ਨੇ, ਇਹਨਾਂ ਵਿੱਚ ਸਿਰਫ ਲੜਕੀਆਂ ਦਾ ਕਸੂਰ ਨਹੀਂ ਹੈ ਕਿ ਉਹਨਾਂ ਨੇ ਛੋਟੇ ਕੱਪੜੇ ਪਾਏ, ਉਹਨਾਂ ਨੇ ਇਹ ਕੀਤਾ, ਉਹ ਜੀ ਰਾਤੀ ਕਿਉਂ ਬਾਹਰ ਨਿਕਲੀ, ਉਹ ਇਕੱਲੀ ਕਿਉਂ ਨਿਕਲੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਸਾਨੂੰ ਆਪਣੇ ਮੁੰਡਿਆਂ ਨੂੰ ਵੀ ਚੰਗੇ ਸੰਸਕਾਰ ਦੇਣੇ ਚਾਹੀਦੇ ਨੇ ਵੀ ਤੁਸੀਂ, ਉਹ ਵੀ ਕਿਸੇ ਦੀ ਭੈਣ ਹੈ, ਉਹ ਵੀ ਕਿਸੇ ਦੀ ਕੁੜੀ ਹੈ, ਅਤੇ ਉਹਨਾਂ ਦੇ ਵੱਲ ਕਦੇ ਵੀ ਗਲਤ ਨਿਗਾਹ ਦੇ ਨਾਲ ਨਾ ਦੇਖੋ। ਇਹ ਸਾਡੇ ਪੇਰੈਂਟਸ 'ਤੇ ਹੀ ਡਿਪੈਂਡ ਕਰਦਾ, ਜੇ ਅਸੀਂ ਕੁੜੀਆਂ ਨੂੰ ਚੰਗੀ ਸਿੱਖਿਆ ਦੇਣੀ ਹੈ ਤਾਂ ਨਾਲ ਦੀ ਨਾਲ ਅਸੀਂ ਮੁੰਡਿਆਂ ਨੂੰ ਵੀ ਚੰਗੀ ਸਿੱਖਿਆ ਦੇਈਏ ਵੀ ਤੁਹਾਡੇ ਘਰ ਵੀ ਭੈਣਾਂ ਨੇ, ਤੁਸੀਂ ਉਹਨਾਂ ਦਾ ਇੱਜ਼ਤ ਕਰੋ, ਸਤਿਕਾਰ ਕਰੋ ਅਤੇ ਉਹਨਾਂ 'ਤੇ ਮਾਣ ਕਰੋ, ਸਗੋਂ ਉਹਨਾਂ ਨੂੰ ਅੱਗੇ ਵਧਾਓ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ ਰਵਨੀਤ ਜੀ, ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਅੱਜ ਸਾਡੇ ਦਰਸ਼ਕਾਂ ਦੇ ਰੂਬਰੂ ਹੋਏ। ਇਸ ਦੇ ਨਾਲ ਹੀ ਕੈਮਰਾ ਪਰਸਨ ਮੀਤ ਗਿੱਲ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।